ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਬਹੁਤ ਹੀ ਖਾਸ ਤੇ ਛੋਟੀ ਜਿਹੀ ਗੱਲ ਆ, ਜਿਹਨੂੰ ਤੁਸੀਂ ਬੜੇ ਗੌਰ ਨਾਲ ਸੁਣ ਕੇ ਤੇ ਇਸ ਗੱਲ ਤੇ ਗੌਰ ਵੀ ਜ਼ਰੂਰ ਕਰਿਓ ਕਿ ਸਾਡੀ ਜ਼ਿੰਦਗੀ ਜਿਹੜੀ ਆ ਨਾ, ਉਹ ਇੱਕ ਟੌਫੀ ਦੀ ਤਰ੍ਹਾਂ ਹੋਣੀ ਚਾਹੀਦੀ ਆ। ਤੁਸੀਂ ਕਹੋਗੇ ਕਿ ਜ਼ਿੰਦਗੀ ਟੌਫੀ ਦੀ ਤਰ੍ਹਾਂ ਕਿਵੇਂ ਹੋਣੀ ਚਾਹੀਦੀ ਆ? ਸਾਡੀ ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ, ਸਾਡੀਆਂ ਰਿਸ਼ਤੇਦਾਰੀਆਂ ਹੁੰਦੀਆਂ, ਸਾਡੇ ਬੱਚੇ ਹੁੰਦੇ, ਸਾਡੇ ਕਾਰੋਬਾਰ ਹੁੰਦੇ ਆ, ਸਾਡੀ ਫੈਮਿਲੀ ਹੁੰਦੀ, ਜਿਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਇਹ ਗੱਲਾਂ ਦੂਜਿਆਂ ਨਾਲ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੰਦੇ, ਚਾਹੇ ਕਾਰੋਬਾਰ ਦੀਆਂ ਹੋਣ, ਚਾਹੇ ਬੱਚਿਆਂ ਦੀਆਂ ਹੋਣ, ਚਾਹੇ ਬੱਚਿਆਂ ਦੇ ਫਿਊਚਰ ਦੀਆਂ ਹੋਣ, ਕਿਸੇ ਵੀ ਤਰ੍ਹਾਂ ਦੀਆਂ ਗੱਲਾਂ। ਹੁਣ ਇਹ ਜ਼ਿੰਦਗੀ ਸਾਡੀ ਟੌਫੀ ਦੇ ਨਾਲ ਬਿਲਕੁਲ ਰਲਦੀ ਮਿਲਦੀ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੀ ਜ਼ਿੰਦਗੀ ਦੀਆਂ ਕੁਛ ਗੱਲਾਂ ਨੂੰ ਪਰਦੇ 'ਚ ਰੱਖਾਂਗੇ ਨਾ, ਤਾਂ ਅਸੀਂ ਬਹੁਤ ਸੌਖੇ ਰਵਾਂਗੇ। ਹੁਣ ਟੌਫੀ ਬੱਚੇ ਖਾਂਦੇ ਆ, ਜੇਕਰ ਅਸੀਂ ਉਹ ਟੌਫੀ ਦੇ ਦੁਆਲੇ ਜਿਹੜਾ ਕਾਗਜ਼ ਲਪੇਟਿਆ ਹੁੰਦਾ ਜਾਂ ਪੈਕ ਕੀਤੀ ਹੁੰਦੀ, ਜਿੰਨਾ ਚਿਰ ਉਹਦੇ ਵਿੱਚ ਹੁੰਦੀ ਉਹ ਟੌਫੀ, ਓਨਾ ਚਿਰ ਉਹ ਟੌਫੀ ਸੇਫ ਹੁੰਦੀ ਆ, ਤੁਸੀਂ ਰੱਖ ਸਕਦੇ ਹੋ। ਜਦੋਂ ਉਹਦਾ ਉੱਪਰਲਾ ਰੈਪਰ ਤੁਸੀਂ ਉਤਾਰ ਦਿੰਦੇ ਹੋ, ਉਹ ਕਾਗਜ਼ ਉਤਾਰ ਦਿੰਦੇ ਹੋ ਅਤੇ ਉਹ ਟੌਫੀ ਨੂੰ ਰੱਖਦੇ ਹੋ, ਤਾਂ ਉਹ ਟੌਫੀ ਨੂੰ ਕੀੜੀਆਂ ਚੰਬੜ ਜਾਣਗੀਆਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਸ ਟੌਫੀ ਨੂੰ ਖਾ ਜਾਣਗੀਆਂ ਅਤੇ ਉਹ ਫਿਰ ਕਿਸੇ ਵੀ ਕੰਮ ਜਿਹੜੀ ਨਹੀਂ ਆਊਗੀ, ਉਹ ਖਰਾਬ ਹੋ ਜਾਊਗੀ। ਇਸੇ ਹੀ ਤਰ੍ਹਾਂ ਵਿਅਕਤੀ ਦੀ ਜ਼ਿੰਦਗੀ ਹੁੰਦੀ ਆ। ਜੇਕਰ ਜ਼ਿੰਦਗੀ ਨੂੰ ਇਸ ਤਰ੍ਹਾਂ ਓਪਨ ਛੱਡ ਦਿੱਤਾ ਜਾਊ ਨਾ, ਖੁੱਲ੍ਹੀ ਛੱਡ ਦਿੱਤਾ ਜਾਊ, ਹਰੇਕ ਵਿਅਕਤੀ ਦੀ ਦਖਲ ਅੰਦਾਜ਼ੀ ਉਹਦੇ ਵਿੱਚ ਹੋਵੇਗੀ ਨਾ, ਤਾਂ ਫਿਰ ਇਹ ਲੋਕ ਵੀ ਉਸ ਕੀੜੀਆਂ ਦੀ ਤਰ੍ਹਾਂ ਤੁਹਾਡੀ ਜ਼ਿੰਦਗੀ ਨੂੰ ਖਾ ਜਾਣਗੇ, ਤੁਹਾਡੇ ਕੰਮਕਾਰ ਨੂੰ ਖਾ ਜਾਣਗੇ, ਤੁਹਾਨੂੰ ਕਿਸੇ ਪਾਸੇ ਜੋਗਾ ਵੀ ਨਹੀਂ ਛੱਡਣਗੇ। ਅਤੇ ਆਪਣੀ ਜ਼ਿੰਦਗੀ ਨੂੰ ਸੇਫ ਰੱਖਣ ਵਾਸਤੇ ਇੱਕ ਟੌਫੀ ਦੀ ਉਦਾਹਰਨ ਲਓ ਕਿ ਜਿਸ ਤਰ੍ਹਾਂ ਟੌਫੀ ਨੂੰ ਲਪੇਟ ਕੇ ਰੱਖਿਆ ਜਾਂਦਾ ਨਾ ਕੀੜੀਆਂ, ਕਾਢਿਆਂ, ਹੋਰ ਚੀਜ਼ਾਂ ਤੋਂ ਬਚਾਉਣ ਵਾਸਤੇ, ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਹੁੰਦੀ ਆ ਅਤੇ ਉਹਨੂੰ ਵੀ ਬਚਾ ਕੇ ਰੱਖਣ ਲਈ, ਸੇਫ ਰੱਖਣ ਲਈ ਸਾਨੂੰ ਕਿਸੇ ਕਾਗਜ਼ ਦੀ ਲੋੜ ਆ, ਸਾਨੂੰ ਰੈਪਰ ਦੀ ਲੋੜ, ਸਾਨੂੰ ਪਰਦਿਆਂ ਦੀ ਲੋੜ ਆ ਕਿ ਅਸੀਂ ਉਹ ਪਰਦੇ, ਆਪਣੀ ਜ਼ਿੰਦਗੀ ਦੀਆਂ ਕੁਝ ਗੱਲਾਂ, ਜਿਹੜੇ ਰਾਜ, ਕੁਛ ਪਰਦੇ ਹੁੰਦੇ ਘਰਾਂ ਦੇ, ਉਹ ਸਾਨੂੰ ਕਿਸੇ ਨਾਲ ਵੀ ਸਾਂਝੇ ਜਿਹੜੇ ਨਹੀਂ ਕਰਨੇ ਚਾਹੀਦੇ, ਤਾਂ ਕਿ ਸਾਡੀ ਜ਼ਿੰਦਗੀ ਸੌਖੀ ਲੰਘਦੀ ਰਹੇ। ਉਮੀਦ ਕਰਦੀ ਹਾਂ ਅੱਜ ਦਾ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਖੁਸ਼ ਰਹੋ, ਤੰਦਰੁਸਤ ਰਹੋ।